ਚਲੋ।
ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਕਾਫੀ ਚਾਰ ਪੰਜ ਦਿਨ ਤੋਂ ਕੋਈ Sito ਮੈਂ ਝੁੱਗੀਆਂ ਦਾ ਜਿਹੜਾ ਮਸਲਾ ਗਮਰਾਇਆ ਹੋਇਆ ਗਰਮਾਇਆ ਹੋਇਆ, ਜਿਹੜਾ ਕਿ ਉਹ ਬਾਬੇ ਤੇ ਮੈਡਮ ਵਾਲਾ ਮਸਲਾ ਚੱਲ ਰਿਹਾ। ਬੜੀ ਅਫਸੋਸ ਦੀ ਗੱਲ ਆ ਕਿ ਪਿਛਲੇ ਸਮੇਂ ਦੇ ਵਿੱਚ ਕੋਈ ਘਾਟੇ ਵੰਡਾ ਇਹੋ ਜਿਹਾ ਮਸਲਾ ਪਰਿਵਾਰਾਂ 'ਚ ਆ ਜਾਣਾ ਤੇ ਅੰਦਰ ਖਾਤੇ ਬੈਠ ਕੇ ਪਰਿਵਾਰਾਂ ਦੀ ਸਮੱਸਿਆ ਕਰਨੀ ਔਰ ਬਾਹਰ ਗੱਲ ਨਾ ਨਿਕਲਣ ਦੇਣੀ, ਔਰ ਜਿਹਦੇ ਵਿੱਚ ਵੱਡੇ ਪੱਧਰ ਤੇ ਸੋਸ਼ਲ ਮੀਡੀਆ ਸਾਹਮਣੇ ਲਿਆਣ ਕੇ ਹੁਣ ਜੇ ਜੇ ਗੱਲ ਕਹਿ ਲਈ ਜਾਵੇ ਤੇ ਜਿਹੜੀ ਮੈਡਮ ਆ ਉਸ ਦੇ ਪੇਕੇ ਪਰਿਵਾਰ ਜਿਹੜੇ ਉਹ ਵੀ ਖਤਮ ਹੋ ਗਏ ਔਰ ਉਹਦੇ ਭਰਾ ਖਤਮ ਹੋ ਗਏ, ਔਰ ਉਹਨਾਂ ਲੋਕਾਂ ਦੀ ਕਿਵੇਂ ਰਾਤ ਨੂੰ ਉਹ ਬਤੀਤ ਕਰਦੇ ਹੋਣਗੇ। ਰਾਤ ਨੂੰ ਨੀਂਦ ਨਹੀਂ ਆਉਂਦੀ ਜਦੋਂ ਕਿਸੇ ਜਦੋਂ ਪਰਿਵਾਰ ਜਲੀਲ ਹੋਣ, ਨਾਲ ਸਹੁਰਾ ਪਰਿਵਾਰ ਜਲੀਲ ਹੋਇਆ ਔਰ ਲੋਕਾਂ ਨੇ ਇਸ ਚੀਜ਼ ਦਾ ਫਾਇਦਾ ਚੁੱਕਿਆ। ਔਰ ਅਸੀਂ ਇਹ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਸਾਡਾ ਆਗੂ, ਸਾਡਾ ਲੀਡਰ Sito ਮੈਂ ਝੁੱਗੀਆਂ ਦੇ ਵਿੱਚ ਸੁਖਵਿੰਦਰ ਸਿੰਘ ਉਰਫ ਲਾਟੀ ਮਰੜ, ਉਹਨੇ ਸੋਚਿਆ ਕਿ ਇਹਨਾਂ ਦੇ ਪਰਿਵਾਰਾਂ ਦੀ ਜਾਂ ਮੈਡਮ ਦਾ ਪੇਕੇ ਪਰਿਵਾਰ ਆ ਜਾਂ ਹੋਰ ਸਹੁਰਾ ਪਰਿਵਾਰ ਆ ਜਾਂ ਬਾਕੀ ਸਾਡਾ ਨਗਰ ਆ, ਇਹ ਸਾਰਾ ਸਮੱਸਿਆ ਜਿਹੜੀ ਆ ਇਹ ਸਾਹਮਣੇ ਲੋਕ ਜਾਂ ਰਿਸ਼ਤੇਦਾਰ ਜਲੀਲ ਨਾ ਹੋਣ ਤੇ ਇਹਦੀ ਸਮੱਸਿਆ ਜਿਹੜੀ ਇੱਥੇ ਖਤਮ ਕਰ ਦਿੱਤੀ ਜਾਵੇ। ਔਰ ਉਹਨੇ ਸੋਚ ਵਿਚਾਰ ਕੇ ਇਹੀ ਗੱਲ ਰੱਖੀ ਕਿ ਘਰ ਜਿਹੜਾ ਪਰਿਵਾਰ ਆ ਮੈਡਮ ਦਾ, ਚਾਹੇ ਦੋ ਚਾਰ ਜੀ ਉਹ ਸੀ, ਕਿ ਉਹ ਬਾਬੇ ਤੋਂ ਮਾਫੀ ਮੰਗਵਾ ਦਿੱਤੀ ਜਾਵੇ ਤਾਂ ਚੰਗੀ ਗੱਲ ਆ। ਤੇ ਸਾਡੇ ਲੀਡਰ ਨੇ ਤਾਂ ਇੱਕ ਮਾਫੀ ਮੰਗਵਾਉਣ ਹੀ ਸੀਮਿਤ ਸਮਝੀ ਔਰ ਮੂਵੀ ਦੇ ਵਿੱਚ ਇਹੀ ਆਉਂਦਾ, ਕਿਉਂਕਿ ਮੈਂ ਖਨੌਰੀ ਬਾਰਡਰ ਦੇ ਵਿੱਚ ਜ਼ਿੰਮੇਵਾਰੀ ਲੱਗੀ ਹੋਈ ਆ, ਉੱਥੇ ਮੈਂ ਡਿਊਟੀ ਨਿਭਾ ਰਿਹਾ ਤੇ ਮੈਂ ਮੂਵੀ ਵੀ ਵੇਖੀ ਆ ਕਿ ਸਾਡਾ ਲੀਡਰ ਇਹ ਕਹਿ ਰਿਹਾ ਕਿ ਇਹ ਮਾਫੀ ਮੰਗ ਤੋਂ ਬਹੁਤ ਜਲੀਲ ਹਰਕਤ ਕੀਤੀ ਆ ਤੇ ਇਹਨੂੰ ਇੱਥੇ ਖਤਮ ਕਰ ਦਿੱਤਾ ਜਾਵੇ, ਔਰ ਮਾਫੀ ਮੰਗਣ ਦੀ ਹੀ ਗੱਲ ਕਹੀ ਆ, ਪਰ ਉਹਦਾ ਇਸ਼ੂ ਕੁਝ ਹੋਰ ਵੱਡਾ ਬਣਾ ਦਿੱਤਾ ਕਿ ਪੱਗ ਲੁਹਾ ਕੇ ਮਾਫੀ ਮੰਗਾਉਣੀ। ਇਹਨੂੰ ਅਸੀਂ ਠੀਕ ਨਹੀਂ ਸਮਝਦੇ ਪੱਗ ਲੁਹਾ ਕੇ ਮਾਫੀ ਮੰਗਾਉਣੀ, ਪਰ ਸਾਡੇ ਲੀਡਰ ਵੱਲੋਂ ਕੋਈ ਇਹੋ ਜਿਹਾ ਵਰਸ਼ਨ ਨਹੀਂ ਕਿ ਜਿਹਨੇ ਇਹ ਕਿਹਾ ਵਾ ਕਿ ਉਹ ਮੂਵੀ ਦੇ ਵਿੱਚ ਕੋਈ ਸਾਬਤ ਕਰ ਦੇਵੇ ਕਿ ਪੱਗ ਲੁਹਾ ਕੇ ਮਾਫੀ ਮੰਗਾਉਣ ਵਾਲੀ ਗੱਲ ਰੱਖੀ ਆ। ਔਰ ਉਦੋਂ ਅਗਲੀ ਗੱਲ ਇਹ ਆ ਕਿ ਸਾਡੇ ਲੀਡਰ ਨੂੰ ਪਤਾ ਹੀ ਨਹੀਂ ਗਾ ਕਿ ਮੂਵੀ ਬਣ ਰਹੀ ਆ। ਕਿਸੇ ਸ਼ਰਾਰਤੀ ਅਨਸਰ ਨੇ ਉਹ ਮੂਵੀ ਬਣਾ ਕੇ ਸਾਹਮਣੇ ਵਾਇਰਲ ਕਰਕੇ ਤੇ ਘੱਟੋ ਘੱਟ ਵੀ ਵੀਹਾਂ ਪਰਿਵਾਰਾਂ ਦਾ ਨੁਕਸਾਨ ਕੀਤਾ ਚਲੋ ਠੀਕ ਹੈ, ਜੇ ਕਾਰਵਾਈਆਂ ਵੀ ਹੁੰਦੀਆਂ ਆਉਂਦੀਆਂ ਵੀ ਆਈਆਂ, ਕਾਰਵਾਈਆਂ ਬਣਦੀਆਂ ਵੀ ਆਈਆਂ, ਪਰਚੇ ਦਰਜ ਵੀ ਹੁੰਦੇ ਆਏ ਆ, ਪਰ ਇਹੋ ਜਿਹੀ ਅਸ਼ਲੀਲ ਹਰਕਤਾਂ ਕਰਕੇ ਉਹ ਵੀਡੀਓ ਪਾ ਕੇ ਅੱਗੇ ਨਾਲੋਂ ਵੀ ਗੱਲ ਵਧਾ ਕੇ, ਜਿਹਦੇ ਵਿੱਚ Sito ਨਗਰ ਦਾ ਵੀ ਅਕਸ ਡਾਊਨ ਕੀਤਾ, ਪਰਿਵਾਰਾਂ ਦਾ, ਰਿਸ਼ਤੇਦਾਰੀਆਂ ਸੀ, ਔਰ ਉਧਰਲੇ ਪਾਸੇ ਪੇਕੇ ਪਰਿਵਾਰ ਦਾ, ਮੈਡਮ ਦਾ, ਭਰਾਵਾਂ ਦਾ, ਤਾਏ ਚਾਚਿਆਂ ਦਾ, ਨਾਲ ਸਹੁਰੇ ਪਰਿਵਾਰ ਦਾ, ਕਾਫੀ ਵੀਹ ਪੱਚੀ ਪਰਿਵਾਰਾਂ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ। ਇਹਦੀ ਅਸੀਂ ਘੋਰ ਨਿੰਦਿਆ ਕਰਦੇ ਹਾਂ ਕਿ ਇਹ ਨਹੀਂ ਸੀ ਹੋਣਾ ਚਾਹੀਦਾ, ਕਿਉਂਕਿ ਗਲਤ ਮੂਵੀਆਂ ਬਣਾ ਕੇ ਜੇ ਕੋਈ ਵਾਇਰਲ ਕਰਦਾ ਤੇ ਉਹਦੇ ਤੇ ਬਣਦੀ ਕਾਰਵਾਈ ਜਿਹੜੀ ਕਰਨੀ ਚਾਹੀਦੀ ਪ੍ਰਸ਼ਾਸਨ ਨੂੰ, ਨਾ ਕਿ ਜਿਹੜੇ ਮੋਹਤਬਾਰ ਹੁੰਦੇ ਆ ਲੋਕਾਂ ਦੀ ਸਮੱਸਿਆ ਵਾਸਤੇ। ਪਹਿਲੀ ਅਦਾਲਤ ਜਿਹੜੀ ਆ ਉਹ ਜ਼ਿੰਮੇਵਾਰ ਮੋਹਤਬਾਰਾਂ ਦੀ ਪਿੰਡਾਂ ਦੇ ਵਿੱਚ ਹੁੰਦੀ ਆ ਤੇ ਉਹਦੀ ਸਮੱਸਿਆ ਕਰਾਉਂਦੇ ਆ, ਉਹ ਕਿੱਦਾਂ ਦੀ ਸਜ਼ਾ ਦੇ ਕੇ ਉਹਦੀ ਸਮੱਸਿਆ ਹੱਲ ਕਰਾ ਦਿੰਦੇ ਆ। ਅਗਰ ਜੇ ਉਹਦੇ ਤੋਂ ਗੱਲ ਗਾਂਹ ਨਹੀਂ ਕਿਸੇ ਪਾਸੇ ਰੋਕ ਆਉਂਦਾ ਤੇ ਫਿਰ ਉਹ ਕਾਰਵਾਈ ਦੀ ਚੱਲਦੀ ਆ। ਔਰ ਸਾਡੇ ਲੀਡਰਾਂ ਨੇ ਕੋਈ ਮਾੜੀ ਗੱਲ ਨਹੀਂ ਕੀਤੀ, ਸਮੱਸਿਆ ਹੱਲ ਕਰਾਉਣ ਦੀ ਗੱਲ ਕੀਤੀ ਆ। ਔਰ ਸੁਖਵਿੰਦਰ ਸਿੰਘ ਲਾਲਟੀ ਮਰੜ ਸਾਡੇ Sito ਮੈਂ ਝੁੱਗੀਆਂ ਦਾ ਜਿਹੜਾ ਉਹ ਆਗੂ ਆ। ਔਰ ਜੇ ਪ੍ਰਸ਼ਾਸਨ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਕਿ ਕੋਈ ਵੀ ਕਾਰਵਾਈ ਦੂਜਾ ਤੀਜਾ ਜਿਹੜਾ ਵਾ ਇਹੋ ਜਿਹੀ ਗੱਲਬਾਤ ਨਾ ਲਿਆਂਦੀ ਜਾਵੇ। ਕੱਲ੍ਹ ਨੂੰ ਇਹ ਮੋਹਤਬਾਰਾਂ ਦੇ ਫੈਸਲਿਆਂ ਦਾ ਵੀ ਗਲਾ ਘੁੱਟਣ ਵਾਲੀ ਗੱਲ ਹੈ ਕਿ ਜਿਹੜਾ ਨਾ ਕਿ ਇਕੱਲਾ ਚੌਂਕੀਆਂ ਥਾਣਿਆਂ ਤੋਂ ਹੀ ਸੰਭਾਲਿਆ ਜਾ ਸਕੇ, ਕਿਉਂਕਿ ਚੌਂਕੀਆਂ ਥਾਣਿਆਂ ਦੇ ਵਿੱਚ ਜਾਂ ਅਦਾਲਤਾਂ ਦੇ ਵਿੱਚ ਇਹੋ ਜਿਹੇ ਮਸਲੇ ਜਿਹੜੇ ਆ ਆਮ ਪਿੰਡਾਂ ਦੇ ਵਿੱਚ ਜਿਹੜੇ ਬਣਦੇ ਕੁਛ ਮਸਲੇ, ਉਹ ਮੋਹਤਬਾਰ ਹੀ ਹੱਲ ਕਰਾਉਂਦੇ ਆ। ਔਰ ਜੇ ਮੋਹਤਬਾਰ ਨੇ ਕੋਈ ਸਜ਼ਾ ਦੇ ਕੇ ਮਾਫੀ ਮੰਗਣ ਦੀ ਗੱਲ ਕਹੀ ਆ ਤੇ ਕੋਈ ਮਾੜੀ ਗੱਲ ਨਹੀਂ ਕੀਤੀ। ਜੇ ਬੁਖਲਾਹਟ ਦੇ ਵਿੱਚ ਆਣ ਕੇ ਉਸ ਬਾਬੇ ਨੇ ਆਪਦੀ ਪੱਗ ਲਾਹ ਕੇ ਉਹ ਮੈਡਮ ਦੇ ਪੈਰਾਂ ਤੇ ਰੱਖੀ ਆ, ਉਹ ਜ਼ਿੰਮੇਵਾਰੀ ਬਾਬੇ ਦੀ ਬਣਦੀ ਆ, ਬਖਸ਼ਣਾ ਘਰ ਵਾਲਿਆਂ ਦੀ ਜ਼ਿੰਮੇਵਾਰੀ ਬਣਦੀ ਆ। ਪਰ ਲੀਡਰ ਜਿਹੜੇ ਉਹ ਸਮੱਸਿਆ ਕਰਾਉਂਦੇ, ਅਗਰ ਜੇ ਸਾਡੇ ਲੀਡਰ ਨਾਲ ਕੋਈ ਗਲਤ ਗਾਈਡ ਕਰਕੇ ਜਾਂ ਲੋਕਾਂ ਦੇ ਗੁੰਮਰਾਹ ਆਣ ਕੇ ਪ੍ਰਸ਼ਾਸਨ ਕੋਈ ਧੱਕੇਸ਼ਾਹੀ ਕਰਦਾ, ਫਿਰ ਜਥੇਬੰਦੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਬਰਦਾਸ਼ਤ ਨਹੀਂ ਕਰੂਗੀ। ਅਸੀਂ ਪ੍ਰਸ਼ਾਸਨ ਦਾ ਵੀ ਇਮਾਨ ਕਰਦੇ ਹਾਂ ਕਿ ਕਿਉਂਕਿ ਅਸੀਂ ਆਪਣੇ ਹੱਕਾਂ ਹਕੂਕਾਂ ਲਈ ਔਰ ਇਹੋ ਜਿਹੇ ਜ਼ਿੰਮੇਵਾਰ ਫੈਸਲੇ ਜਾਂ ਹੋਰ ਵੱਡੇ ਪੱਧਰ ਤੇ ਆਉਂਦੇ ਆ, ਉਹਨਾਂ ਵਾਸਤੇ ਅਸੀਂ ਖੁਦ ਇਹ ਧਿਆਨ 'ਚ ਰੱਖਦੇ ਹਾਂ। ਔਰ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੁੱਲ ਮੋਹਤਬਾਰ ਲੀਡਰ ਜਿਹੜੇ ਪਿੰਡਾਂ ਦੇ ਵਿੱਚੋਂ ਗਲਤ ਨੀਤੀਆਂ ਕਾਰਨ, ਪਾਰਟੀਆਂ ਬਾਜ਼ੀਆਂ ਕਾਰਨ, ਕੋਈ ਇੱਕ ਦੂਜੇ ਦੇ ਕਾਰਵਾਈਆਂ ਕਰਾਉਣ ਦੇ ਕਾਰਨ ਫੇਰ ਆਉਣ ਵਾਲੇ ਸਮੇਂ ਦਾ ਲੋਕਾਂ ਦੇ ਫੈਸਲਿਆਂ ਦਾ ਗਲਾ ਘੁੱਟਿਆ ਜਾਊਗਾ। ਮੈਂ ਇਹੀ ਬੇਨਤੀ ਕਰਦਾ ਕਿ ਪ੍ਰਸ਼ਾਸਨ ਨੂੰ ਕਿ ਇਹੋ ਜਿਹੀ ਗੱਲਬਾਤ ਜਿਹੜੀ ਆ ਮੋਹਤਬਾਰਾਂ ਵੱਲ ਵੀ ਖਿਆਲ ਰੱਖ ਕੇ ਉਹਨਾਂ ਨੂੰ ਵੀ ਜਿੰਦਾ ਰੱਖਿਆ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।